ਅੱਜ ਵਿਆਹ ਦਾ ਚਾ ਵੀ ਨਹੀਂ ਲੱਥਿਆ ਸੀ ਕਿ ਨਵੀਂ ਵਿਆਹੀ ਲਾੜੀ ਘਰ ਦੇ ਵਿੱਚ ਹੀ ਵੱਡਾ ਕਾਂਡ ਕਰ ਗਏ ਜੀ ਹਾਂ ਵੋਟੀ ਕਿਸੇ ਹੋਰ ਦੇ ਨਾਲ ਸੋਨਾ ਤੇ ਨਕਦੀ ਲੈ ਕੇ ਫਰਾਰ ਹੋ ਗਈ 25 ਜਨਵਰੀ ਨੂੰ ਬਾਰੋਆਏ ਮੁੰਡੇ ਨੇ ਬੜੇ ਹੀ ਚਾਹਮਾ ਤੇ ਸਦਰਾ ਦੇ ਨਾਲ ਵਿਆਹ ਕੇ ਬੋਟੀ ਲਾਂਦੀ ਸੀ ਪਰ 3 ਹਫਤੇ ਬਾਅਦ ਯਾਨਕਿ 17 ਫਰਵਰੀ ਨੂੰ ਉਹ ਕਿਸੇ ਹੋਰ ਦੇ ਨਾਲ ਸੋਨਾ ਤੇ ਨਕਦੀ ਲੈ ਕੇ ਫਰਾਰ ਹੋ ਗਈ ਘਟਨਾ ਦੀ ਗੱਲ ਕੀਤੀ ਜਾਵੇਤਾ ਬਟਾਲਾ ਦੇ ਸਿੰਬਲ ਚੌਂਕ ਦੇ ਨੇੜੇ ਰਹਿਣ ਵਾਲਾ ਨੌਜਵਾਨ ਅਮਰਿਤਪਾਲ ਦੇ ਨਾਲ ਇਹ ਕਾਂਡ ਵਾਪਰਿਆ ਜਾਣਕਾਰੀ ਦਿੰਦੇ ਅਮਰਿਤਪਾਲ ਨੇ ਦੱਸਿਆ ਕਿ ਮੈਂ ਕੁਝ ਸਾਲ ਪਹਿਲਾਂ ਆਸਟ੍ਰੇਲੀਆ ਤੋਂ ਵਾਪਸ ਆਇਆ ਸੀ ਆਸਟ੍ਰੇਲੀਆ 'ਚ ਮੇਰਾ ਵਿਆਹ ਹੋਇਆ ਸੀ ਪਰ ਉੱਥੇ ਹੀ ਪਹਿਲੀ ਪਤਨੀ ਨੂੰ ਤਲਾਕ ਦੇ ਕੇ ਮੈਂ ਭਾਰਤ ਆ ਗਿਆ ਮੇਰੇ ਮਾਤਾ ਜੀ ਦਾ ਦੇਹਾਂਤ ਹੋ ਚੁੱਕਾ ਹੈ ਤੇ ਮੇਰੇ ਪਿਤਾ ਬਿਮਾਰ ਰਹਿੰਦੇ ਹਨ ਅਤੇ ਮੰਜੇ ਤੇ ਪਏ ਹੋਏ ਹਨ 25 ਜਨਵਰੀ ਨੂੰ ਮੇਰਾ ਦੂਜਾ ਵਿਆਹ ਹੋਇਆ ਸੀ ਜਿਸ ਲੜਕੀ ਦੇ ਨਾਲ ਵਿਆਹ ਹੋਇਆ ਉਸ ਦਾ ਵੀ ਦੂਸਰਾ ਵਿਆਹ ਸੀ ਇਨ ਹਫਤਿਆਂ ਦੇ ਵਿੱਚ ਹੀ 6 ਦਿਨ ਦੇ 6 ਦਿਨ ਹੀ ਲੜਕੀ ਸਾਡੇ ਘਰ ਰਹੀ ਜਿਸ ਜ਼ਿਆਦਾ ਸਮਾਂ ਉਸਨੇ ਆਪਣੇ ਪੇਕੇ ਹੀ ਬਿਤਾਇਆ ਬੀਤੀ ਸਵੇਰ ਜਦੋਂ ਮੈਂ ਉઠਿਆ ਤਾਂ ਉੱਠ ਕੇ ਦੇਖਿਆ ਕਿ ਉਹ ਲੜਕੀ ਘਰ ਦੇ ਵਿੱਚ ਮੌਜੂਦ ਨਹੀਂ ਸੀ ਉਹ ਇੱਕ ਲੜਕੇ ਦੇ ਨਾਲ ਘਰ ਦੇ ਵਿੱਚ ਪਿਆ ਸਾਰਾ ਸੋਨਾ ਨਕਦੀ ਕੱਪੜੇ ਮੇਕਅਪ ਤਸਮਾਨ ਲੈ ਕੇ ਫਰਾਰ ਹੋ ਗਈ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਾ ਦੇ ਵਿੱਚ ਵੇਖ ਕੇ ਉਸ ਦੇ ਹੋਸ਼ ਉੱਡ ਗਏ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਹੈ ਤੇ ਲੁੱਟੇਰੀ ਦੁਲਹਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਅੱਗੇ ਜਾਰੀ ਹੈ ਭਾਈ ਮੇਰਾ ਨਾਮ ਅਮਰਿਤਪਾਲ ਐਕਚੁਅਲੀ ਭਾਜੀ ਮੈਂ ਨਾ ਆਸਟ੍ਰੇਲੀਆ ਤੋਂ ਆਇਆ ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ ਉਤੜਾ ਰੋਸ ਖਤਮ ਹੋ ਗਿਆ ਕੰਮ ਮੈਨੂੰ 4 ਸਾਲ ਉੱਥੋਂ ਆਇਨ ਹੋ ਗਏ ਨੇ ਤੇ ਇੱਥੇ ਹੁਣ ਮੈਂ ਆਪਾਂ ਸੈਕੰਡ ਮੈਰਿਜ ਮੈਂ ਕੀਤੀ ਸੀ ਖੰਡੂਰ ਸਾਹਿਬ ਦੀ ਕੁੜੀ ਸੀ ਤੁਹਾਡਾ ਜਿਹੜਾ ਵਿਚੋਲਾ ਹੈ ਮੇਰੇ ਦਾ ਵਿਚੋਲਾ ਹੈ ਉਹਨਾਂ ਨੇ ਰਿਸ਼ਤਾ ਕਰਾਇਆ ਹੈ 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ ਠੀਕ ਹੈ ਜੀ 25 ਜਨਵਰੀ 2025 ਨੂੰ ਹਮ ਤਿੰਨ ਹਫ਼ਤੇ ਪਹਿਲਾਂ ਉੱਥੋਂ ਸਾਡੇ ਨਾਲ 2 ਦਿਨ ਸਾਡੇ ਨਾਲ ਇੱਥੇ ਰਹੀ ਬਾਅਦ ਕਹਿੰਦੇ ਮੈਨਾਂ ਪੇਕੇ ਜਾਣਾ ਫਿਰ ਉਹਨੂੰ ਉੱਥੇ ਛੱਡ ਕੇ ਆਏ ਆ ਆਪਾਂ 5-7 ਦਿਨ ਉੱਥੇ ਰਹੀ ਆ ਉਤੋਂ ਬਾਅਦ ਫੇਰ ਇੱਥੇ ਦੋ ਦਿਨ ਆਈ ਆ ਸਾਡੇ ਨਾਲ ਰਹਿ ਕੇ ਫੇਰ ਕਹਿੰਦੀ ਬਾਪਾ ਵਾਪ ਮੈਂ ਜਾਣਾ ਪੇਕੇ ਫੇਰ ਮੈਂ ਫੇਰ ਆਪਵਾ ਅੱਗੇ ਲਿਆ ਦੋ ਤਿੰਨ ਦਿਨ ਉੱਥੇ ਫੇਰ ਰਹਿ ਕੇ ਆਈ ਆ ਤੇ ਹੁਣ ਕੱਲ ਦੀ ਗੱਲ ਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੁੱਕ ਦਾ ਸਾਰਾ ਕੋਈ ਪੈਕ ਕਰਕੇ ਸਮਾਨ ਮੇਕਅਪ ਦਾ ਸਾਰਾ ਕੋਈ ਪੈਕ ਕਰਕੇ ਨਾਲ ਕੱਪੜੇ ਕੁੜੇ ਬਾਕੇ ਬੈਗ ਰੱਖੇ ਕਰਕੇ ਤੇ ਮੈਂ ਅਚਾਨਕ ਆਇਆ ਤਿੰਨ 9 ਵਜੇ ਸ਼ਾਮ ਨੂੰ ਘਰ ਕੰਮ ਤੋਂ ਮੈਂ ਲਮਾਰੀ ਖੋਲੀ ਲਮਾਰੀ ਚਾਬੀ ਹੈ ਨਹੀਂ ਸੱਚੋ ਲਮਾਰੀ ਚਾਬੀ ਹੈ ਨਹੀਂ ਤੇ ਮੈਂ ਇਹਨੂੰ ਕਿਹਾ ਮੈਂ ਲਮਾਰੀ ਚਾਬੀ ਦੇਈ ਆ ਪ੍ਰਭ ਤੇ ਕਹਿੰਦੀ ਆ ਹਮ ਆ ਗਈ ਆ ਗਈ ਲੈ ਕੇ ਚਮਚਾਬੀ ਲੈ ਕੇ ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਜਰੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ ਮੈਂ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਨੂੰ ਕੱਲ ਲੈ ਕੇ ਜਾਂਦਾ ਕਹਿੰਦਾ ਨਹੀਂ ਸਾਡਾ ਤਾਂ ਕੋਈ ਪਲਾਨ ਨਹੀਂ ਆਪਸ ਲੈ ਕੇ ਜਾਂਦਾ ਤੇ ਫਿਰ ਸਾਡੀ ਮਤਲਬ ਫਿਰ ਦੀਦਨਾ ਗੱਲ ਕਰਾਈ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ ਤੁਹਾਨੂੰ ਦੱਸ ਕੇ ਆਵਾਂਗੇ ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ ਇਹ ਵੀ ਕਹਵੇ ਨਹੀਂ ਨਹੀਂ ਮੈਂ ਤਾਂ ਉੱਧਰ ਹੀ ਪੈਕ ਕੀਤਾ ਸੀ ਸਮਾਨ ਤੇ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈ ਕਿਆ ਕਰਦਾ ਨਹੀਂ ਲਮਾਰੀ ਜ ਕਟਾ ਘਟਾ ਪੈਂਦਾ ਤੇ ਮੈਂ ਬੈਗ ਚ ਪੈ ਕਰਕੇ ਕਹਿੰਦਾ ਦਨੀ ਕਿਹੜਾ ਕਪੜੇ ਮੈਂ ਪਾਉਣੇ ਆ ਚਲੋ ਗੱਲ ਠੰਡੀ ਹੋ ਗਈ ਆਪਾਂ ਉਹਨੇ ਹਾਸੇ ਚ ਪਾਤੀ ਉਹ ਡੈਡੀ ਕਹਿੰਦਾ ਨਹੀਂ ਆਪਾਂ ਕਿਹਨੇ ਲੈਣ ਨਹੀਂ ਆਉਣਾ ਠੀਕ ਆ ਆਪਾਂ ਹੱਸ ਕੇ ਹਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵਜਾਂ ਦਾ ਆਪਾਂ ਕਰਦੇ ਹੁੰਦੇ ਠੀਕ ਆ ਮੈਨੂੰ ਕਹਿੰਦੀ ਨਹੀਂ ਜਾਨ ਮੈਂ ਤੁਹਾਨੂੰ ਛੱਲੇ ਕੇ ਜਾ ਸਕਦੀ ਹਾਂ ਕਦੀ ਮੈਂ ਤੁਹਾਡੇ ਨਾਲ ਰਹਾਂਗੀ ਸਵੇਰੇ 6 ਵਜੇ ਦਾ ਟਾਈਮ ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਆ ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ ਮੈਂ ਸ਼ਾਇਦ ਮੇਰਾ ਫੋਨ ਵੱਜ ਸੋ ਇਹਨੂੰ ਪ੍ਰਵਾਇਡ ਦਿੱਤੀ ਪਲਾ ਚੈੱਕ ਕਰ ਲਿਆ ਅੰਟੀ ਥੱਲੇ ਸਾਡੇ ਨਾਲ ਨੋਂਡੇ ਥੱਲੇ ਕਹਿੰਦੀ ਆ ਮਮੀ ਤੀ ਨੋਂਡੇ ਜੇ ਕਹਿੰਦੇ ਆਂ ਕਹਿੰਦੀ ਨੋਂਡੇ ਆ ਸਾਨੂੰ ਸੇ ਬੂਆ ਖੁੱਲਣ ਦੀ ਆਵਾਜ਼ ਆਈ ਜੇ ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਦੇ ਮਗਰ ਉੱਥੇ ਕੁਝ ਨਹੀਂ ਫਿਰ ਆਪਾਂ ਪੁਛ ਵਰਤਾਲ ਕੀਤੀ ਉੱਥੇ ਪਟੂਰਿਆਂ ਵਾਲਾ ਸਾਹਮਣੇ ਰੇੜੀ ਲੋਂਦਾ ਉਹਨੂੰ ਪੁਛ ਵਰਤਾਲ ਕੀਤੀ ਕਿ ਕੁੜੀ ਕੋਈ ਆਹੀ ਚੂੜੇ ਵਾਲੀ ਅੰਦਰੋਂ ਗਲੀ ਚ ਨਿਕਲੀ ਆ ਉਹ ਕਹਿੰਦੇ ਹਾਂਜੀ ਬਾਜੀ ਕੁੜੀ ਇੱਕ ਚੂੜੀਆਂ ਲਈ ਨਾਲ ਮੁੰਡਾ ਸੀ ਉਹਦੇ ਸਰਦਾਰ ਜਾ ਉਹ ਨਾਲ ਚਪੋਟਲੀ ਪੜੀ ਸੀ ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਕ੍ਰਿਪਟ ਵਿੱਚ ਤੇ ਦੋਨਿਆਂ ਨੇ ਚੱਲ ਤੇ ਫਿਰ ਮੈਂ ਹੁਣ ਥਾਣੇ ਆ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਦਾੜਾ ਸਾਡਾ ਸਮਾਨ ਲਿਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸੋਂ ਸਾਰਾ ਲੈ ਗਏ ਉਹਨਾਂ ਨੇ ਮੈਨੂੰ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਅਲਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਹੋ ਜੇ ਫਿਰ ਮੈਂ ਅਲਮਾਰੀ ਤੋੜਨ ਦੇ ਦੋ ਬੰਦੇ ਲੈ ਕੇ ਆਪਾਂ ਅਲਮਾਰੀ ਤੋੜ ਕੇ ਸਾਰੀ ਖੋ ਕੇ ਚੈੱਕ ਕੀਤੀ ਵਿੱਚੋਂ ਸਾਰਾ ਸੋਨਾ ਗਿਆਪ ਮੇਰਾ ਕੈਸ਼ ਗਿਆਪ ਸਾਡੇ ਸਾਰੇ ਕੱਪੜੇ ਗਿਆਪ ਜਿਹੜਾ ਜੁੱਤੀ ਮੇਕਅਪ ਦਾ ਸਮਾਨ ਸਾਰਾ ਕੋਸ਼ ਟੋਟਲੀ ਇੱਕ ਤੇ ਸੈੱਟ ਪਿਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ ਫਿਰ ਇੱਕ ਕਾਰ ਸੈੱਟ ਦਿੱਤਾ ਸੁਣਦਾ ਲੈ ਕੇ ਨਾਲ 이어ਰਿੰਗਸ ਆਰ ਤੇ ਨਾਲ ਰਿੰਗਸ ਜਿਹੜੇ ਕੈਸ਼ ਮੇਰਾ ਲੱਖ ਰੁਪਿਆ ਆਪਾਂ ਬੈਂਕ ਤੋਂ ਕਢਾਇਆ ਸੀ ਸਾਡੇ ਕੋਲ ਕਾਪੀ ਜੇ ਮੈਂ ਕਢਾ ਕੇ ਤੁਹਾਡਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਫਲੈਂਸ ਦਾ ਕੰਮ ਤੇ ਮੈਂ ਉਹ ਲਿਖਾ ਕੇ ਰੱਖਿਆ ਸੀ ਲੱਖ ਰੁਪਿਆ ਉਹ ਹੀ 50000 ਰੁਪਿਆ ਮੇਰਾ ਆਪਣਾ ਪਹਿਲਾਂ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾਲ ਸੁਗੰਦ ਦੇ ਪਾਹੇ ਪਈ ਉਹ ਸਾਰੇ ਗੈਪ ਤਿੰਨ ਸਾਢੇ ਤਿੰਨ ਚਾਰ ਤੋਲੇ ਦਾ ਸਾਡਾ ਹਾਰ ਏ ਉਹ ਗੈਪ ਅਧ ਰਿੰਗ ਸੀ ਦੋ ਟੋਲੇ ਦੇ ਉਹ ਗੈਪ ਮੁੰਦਰੀ ਉਹਦਾ ਡੈਡੀ ਆਪ ਮੰਨਿਆ ਸਾਡੇ ਕੋਲ ਮੇਕੋ ਰਿਕਾਰਡਿੰਗ ਪਈ ਆ ਮੈਂ ਉਹਨਾਂ ਨੂੰ ਕਿਹਾ ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਹੀ ਕਿ ਇਹ ਮੁੰਡੇ ਨਾਲ ਤੇ ਤੁਸੀਂ ਉਤੇ ਤੋਰ ਦੇ ਸਾਡੀ ਜ਼ਿੰਦਗੀ ਨੂੰ ਖਰਾਬ ਕੀਤੀ ਤੇ ਉਹਦੇ ਡੈਡ ਦਾ ਕਹਿੰਦੇ ਪੁੱਤ ਜਹਾਨੂੰ ਪਤਾ ਹੁੰਦਾ ਸਾਨੂੰ ਤੇ ਇਹ ਕਿ ਚੱਲ ਬਸ ਜੂਗੀ ਘਰ ਚ ਹੁਣ ਆਪਾਂ ਦੂਜੇ ਨਾਲ ਵਿਆਹ ਕੀਤਾ ਹੋਇਆ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੂਗਾ ਤੇ ਮਤਲਬ ਗੋਲ ਮੋਲ ਜਿਹਾ ਜਵਾਬ ਦਿੱਤਾ ਕੋਈ ਸਾਡਾ ਸਪਸ਼ਟ ਜਵਾਬ ਉਹਨਾਂ ਨੂੰ ਮਿਲਿਆ ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ ਉਹਨਾਂ ਸਾਰੀ ਇਨਫੋਰਮੇਸ਼ਨ ਆ ਲੈਗਡ ਮੈਰਿਜ ਉਹਨਾਂ ਦੀ ਪਹਿਲੇ ਥਾਂ ਤੇ ਵੀ ਡੇਢ ਮਹੀਨਾ ਰਹੀ ਸੀ ਸਾਨੂੰ ਜਿੱਦਾਂ ਨੂੰ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀਆਂ ਮੁੰਡਾ ਬਾਹਰ ਚਲਾ ਗਿਆ ਬਾਅਦ ਚ ਮੇਰੀ ਯੋਧ ਘਰ ਦੇ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲ ਮੁੰਡੇ ਨਾਲ ਚੱਲਦੀ ਸੀ ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀਆਂ ਕਿ ਮਤਲਬ ਉਹਦੇ ਘਰ ਦੇ ਬੁਰੇ ਆ ਠੀਕ ਆ ਉਹ ਤਾਂ ਤੋਂ ਬਾਅਦ ਫਿਰ ਇਹਨੇ ਸੈਕਿੰਡ ਮੈਰਜਰ ਮੈਂ ਕਿਤੇ ਮੈਂ ਦਸਤ ਤੇਨਵ ਤੇ ਰਹੀ ਤੇ ਤਿੰਨ ਹfte ਤੋਂ ਵੀ ਮੇਰੇ ਖਿਆਲ ਅਸੇ ਪੰਜ-ਸੱਤ ਦਿਨਾਂ ਦਾ ਡੇ ਘਰ ਰਹੀ ਹੋਣੀਆਂ ਬਾਕੀ ਤਾਂ ਨੇ ਆਪਣੇ ਪੇਕੇ ਕੱਟੇ ਆ ਹੁਣ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਹੈ ਮੁੰਡੇ ਨਾਲ ਸਮਾਨ ਫੜਿਆ ਪੌਲੀ ਫੜੀ ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ ਸਿਰ ਡੈਡੀਆਂ ਦੋਨੇ ਜਾਣੀਆਂ ਆਪਾਂ ਹੋਰ ਹਾਈ ਕੋਈ ਨਹੀਂ ਸਾਡੇ ਹਾਂਜੀ ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 2 ਸਾਲ ਪਹਿਲੇ 2-3 ਸਾਲ ਪਹਿਲਾਂ 2020-2021 ਵਿੱਚ ਉਸ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਬੱਸ ਦੋਨੇ ਜਾਣੇ ਪਿਓ-ਪੋਤੀਆਂ ਪੈ ਗਏ ਆ ਡੈਡੀ ਸਾਡ ਦਾ ਐਕਸੀਡੈਂ ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਰਦਾ ਪਿਆ ਜਿਹੜਾ ਕਰਦਾ ਹੈ ਕਰਦਾ ਸਾਨੂੰ ਤੇ ਇਹ ਕਿ ਚੰਗੀ ਕੁੜੀ ਆ ਚਲੋ ਤੁਹਾਡਾ ਘਰ ਚ ਰੋਟੀ ਪੱਕ ਜਾ ਕਰੋਗੀ ਸਾਨੂੰ ਥੋੜਾ ਸੋਖ ਹੋ ਜੋਗੀ ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆ ਲੋਕਾਂ ਦੇ ਦਿਲਾਂ ਵਿੱਚ ਕੀ ਆ ਕਿ ਇਹਨਾਂ ਦੇ ਗਰੂਪ ਪੂਰਾ ਗਰੋਹ ਹੀ ਬਣਾਇਆ ਹੋਇਆ ਹੈ ਇਹਨਾਂ ਨੇ